ਸਮਰਾਲਾ ਦੇ ਨਜ਼ਦੀਕੀ ਪਿੰਡ ਕੋਟ ਗੰਗੂ ਰਾਏ ਦੇ ਗੁਰਦੁਆਰਾ ਸਾਹਿਬ ਵਿਖੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਅਹੁਦੇਦਾਰਾਂ ਦੇ ਤੇ ਪਿੰਡ ਵਾਸੀਆਂ ਵੱਲੋਂ ਕਿਸਾਨ ਯੂਨੀਅਨ ਦੀ ਚੜ੍ਹਦੀ ਕਲਾ ਤੇ ਸਰਬੱਤ ਦੇ ਭਲੇ ਲਈ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਅਹੁਦੇਦਾਰਾਂ ਦੀ ਮਹੀਨਾਵਾਰ ਮੀਟਿੰਗ ਹੋਈ। ਮੀਟਿੰਗ ਦੌਰਾਨ B K U Chaduni ਦੇ ਵਿੱਚ ਮੈਂਬਰਾਂ ਦਾ ਵਾਧਾ ਕਰਦੇ ਹੋਏ ਬਾਬਾ ਮਨਜੋਤ ਸਿੰਘ ਗਰੇਵਾਲ ਦੀ ਅਗਵਾਈ ਹੇਠ ਨਵੀਆਂ ਨਿਯੁਕਤ ਮੈਂਬਰਾਂ ਨੂੰ ਅਹੁਦੇ ਵੀ ਵੰਡੇ ਗਏ, ਜਿਸ ਵਿੱਚ ਜਗਜੀਤ ਸਿੰਘ ਕੁੰਨਰ ਨੂੰ B K U Chaduni ਦੀ ਕੋਰ ਕਮੇਟੀ ਦੇ ਮੈਂਬਰ ਦੇ ਦੋ ਜ਼ਿਲ੍ਹਿਆਂ ਫਤਿਹਗੜ੍ਹ ਸਾਹਿਬ ਅਤੇ ਮਲੇਰਕੋਟਲੇ ਦੇ ਪ੍ਰਧਾਨ ਚੁਣਿਆ ਗਿਆ।
ਇਸ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਊਂਗਾ, ਦਿਨ ਰਾਤ ਇੱਕ ਕਰ ਦੂੰਗਾ। ਸਾਡੇ ਕਿਸਾਨ ਬਹੁਤ ਦਰੜੇ ਗਏ ਨੇ, ਉਹ ਅਮੀਰ ਹੋਣ ਦੇ ਬਜਾਏ ਗਰੀਬ ਹੁੰਦੇ ਜਾ ਰਹੇ ਨੇ, ਕਿਉਂਕਿ ਸਰਕਾਰ ਦੀਆਂ ਪਾਲਿਸੀਆਂ ਇਹੋ ਜਿਹੀਆਂ ਨੇ। ਮੈਂ ਮਹਾਰਾਜ ਨੇ ਮੈਨੂੰ ਬਹੁਤ ਅ, ਮਾਣ ਬਖਸ਼ਿਆ ਕਿ ਮੈਂ ਸਰਦਾਰ ਗਰੇਵਾਲ ਸਾਹਿਬ, ਜੋ ਕਿ ਬਹੁਤ ਵੱਡੇ ਐਜੂਕੇਟਡ ਨੇ, ਬਹੁਤ ਵੱਡੇ ਅਹੁਦੇ ਤੋਂ ਅਸਤੀਫਾ ਦੇ ਕੇ ਲੋਕਾਂ ਦੀ ਸੇਵਾ ਕਰ ਰਹੇ ਨੇ, ਮੈਂ ਇਹਨਾਂ ਦੇ ਮੋਢੇ ਨਾਲ ਮੋਢਾ ਮਿਲਾ ਕੇ ਹਰ ਸੰਘਰਸ਼ ਦੇ ਵਿੱਚ ਮੂਹਰੇ ਹੋਊਂਗਾ।
ਪਿਛਲੇ ਕਿੰਨੇ ਸਮੇਂ ਤੋਂ ਤੁਸੀਂ ਇਸ ਗਰੁੱਪ ਨਾਲ ਜੁੜੇ ਹੋਏ ਹੋ?
ਮੈਂ ਦੋ ਹਜ਼ਾਰ ਉੱਨੀ ਤੋਂ ਇਹਨਾਂ ਦੇ ਨਾਲ ਜੁੜਿਆ ਹੋਇਆ, ਜਦੋਂ ਸਾਰੀਆਂ ਜਥੇਬੰਦੀਆਂ ਦਿੱਲੀ ਦੀਆਂ ਬਰੂਹਾਂ ਤੇ ਮੋਰਚੇ ਲਾਈ ਬੈਠੀਆਂ ਸੀ।
ਜਿਵੇਂ ਸੁਣਿਆ ਤੁਸੀਂ ਐਨ ਆਰ I ਵੀ ਹੋ ਤੇ ਹੁਣ ਇੱਥੇ ਰਹਿ ਕੇ ਤੁਸੀਂ ਕਿਸਾਨਾਂ ਦੀ ਸੇਵਾ ਕਰ ਰਹੇ ਹੋ, ਤੁਹਾਡਾ ਏਜੰਡਾ ਕੀ ਹੈ, ਕੀ ਮਨ 'ਚ ਸੋਚਿਆ ਕੀ ਹੈ ਇਹਦੇ ਬਾਰੇ?
ਮੈਂ ਆਪਣਾ ਬਾਹਰ ਛੱਡ ਕੇ ਹੀ ਇਸ ਲਈ ਆਇਆ ਕਿ ਬਥੇਰੇ ਪੈਸੇ ਕਮਾ ਲਏ, ਬਹੁਤ ਮਿਹਨਤ ਕਰ ਲਈ। ਹੁਣ ਮੈਂ ਆਪਣੇ ਪੰਜਾਬ ਦੇ ਲਈ, ਮੇਰੇ ਦਿਲ ਦੇ ਵਿੱਚ ਬਹੁਤ ਵੱਡੀ ਸੋਚ ਸੀ, ਚੀਜ਼ ਸੀ ਵੀ ਮੈਂ ਆਪਣੇ ਪੰਜਾਬ ਦੇ ਲਈ ਕੁਝ ਕਰਾਂ।
ਕੀ ਕਹਿਣਾ ਚਾਹੁੰਦੇ ਜਿਹੜੇ ਹੋਰ ਵੀ ਲੋਕ ਜੁੜਨਾ ਚਾਹੁੰਦੇ ਆ ਤੇ ਅੱਗੇ ਆ ਕੇ ਕਿਸਾਨਾਂ ਲਈ ਸੇਵਾ ਕਰਨਾ ਚਾਹੁੰਦੇ ਆ?
ਮੈਂ ਉਹਨਾਂ ਨੂੰ welcome ਕਰਦਾ। ਅਸੀਂ ਬੜੇ ਖੁਸ਼ ਹੋਵਾਂਗੇ ਜੇ ਉਹ ਸਾਡੇ ਮੋਢੇ ਨਾਲ ਮੋਢਾ ਜਾ ਆ ਲਾ ਕੇ ਜੁੜਨ। ਅਸੀਂ ਉਹਨਾਂ ਨੂੰ ਇੱਜ਼ਤ, ਮਾਣ, ਸਤਿਕਾਰ, ਅਹੁਦੇ ਵੀ ਬਖਸ਼ਾਂਗੇ।
ਦੋ ਜ਼ਿਲ੍ਹਿਆਂ ਦੀ ਜ਼ਿੰਮੇਵਾਰੀ ਵੀ ਮਿਲੀ ਆ, ਕਿਸ ਤਰ੍ਹਾਂ ਰਹੂਗਾ ਉੱਥੇ ਦਾ?
ਅਹ ਹਾਂ, ਵੱਡੀ ਜ਼ਿੰਮੇਵਾਰੀ ਆ ਦੋ ਜ਼ਿਲ੍ਹਿਆਂ ਤੇ, ਜਿਹੜੇ ਜ਼ਿਲ੍ਹੇ ਵੀ ਦੋਨੇ ਸਾਈਡਾਂ ਤੇ ਪੈਂਦੇ ਨੇ ਮੇਰੇ ਤੋਂ, ਪਰ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਕੋਸ਼ਿਸ਼ ਕਰੂੰਗਾ ਕਿ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਹਰ ਪਿੰਡ ਦੇ ਵਿੱਚ ਮੈਂ ਆਪਣੇ ਚੜੂਨੀ ਸਾਹਿਬ ਦੀ ਇੱਕ ਜਥੇਬੰਦੀ ਬਣਾਵਾਂ, ਪੰਜ ਚਾਰ ਨੌਜਵਾਨ ਮੁੰਡਿਆਂ ਨੂੰ ਉੱਥੇ ਦੀ ਬਾਗਡੋਰ ਸੰਭਾਲਾਂ ਪੈਣ।
ਸਭ ਤੋਂ ਪਹਿਲਾਂ ਅੱਜ ਇੱਥੇ ਕੋਟ ਗੰਗੂ ਰਾਏ ਗੁਰਦੁਆਰਾ ਸਾਹਿਬ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੀ ਚੜ੍ਹਦੀ ਕਲਾ ਵਾਸਤੇ ਸੁਖਮਨੀ ਸਾਹਿਬ ਦੇ ਪਾਠ ਰੱਖੇ ਗਏ ਸੀ। ਉਹਨਾਂ ਉਪਰੰਤ ਯੂਨੀਅਨ ਦੀ ਚੜ੍ਹਦੀ ਕਲਾ ਲਈ ਅਰਦਾਸ ਹੋਈ ਔਰ ਅਰਦਾਸ ਤੋਂ ਬਾਅਦ ਸਾਰੇ ਜ਼ਿਲ੍ਹੇ ਦੀ ਅੱਜ ਜਿਹੜੀ ਮੀਟਿੰਗ ਆ ਉਹ ਲਈ ਗਈ ਹੈ, ਜਿਹੜੀ ਸਾਡੀ ਮਹੀਨਾਵਾਰ ਮੀਟਿੰਗ ਚੱਲਦੀ ਹੈ। ਔਰ ਸਾਰਿਆਂ ਦੀ ਅਨੁਮਤੀ ਦੇ ਨਾਲ ਸਾਰਿਆਂ ਦੇ ਵਿਚਾਰ ਲੈ ਕੇ ਕੁਝ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ, ਜਿਹੜੀਆਂ ਨਿਯੁਕਤੀਆਂ ਸਾਡੇ ਰਾਸ਼ਟਰੀ ਪ੍ਰਧਾਨ ਸਰ ਗੁਰਨਾਮ ਸਿੰਘ ਚੜੂਨੀ ਜੀ, ਪੰਜਾਬ ਪ੍ਰਧਾਨ ਹੈਪੀ ਸਾਰਿਆਂ ਦੀ ਸਲਾਹ ਦੇ ਨਾਲ ਔਰ ਸਾਡੇ ਰਾਸ਼ਟਰੀ ਪ੍ਰਧਾਨ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਗਜੀਤ ਸਿੰਘ ਕੂਨਰ, ਜੋ ਪਿਛਲੇ ਸਮੇਂ ਤੋਂ ਲੰਬੇ ਸਮੇਂ ਤੋਂ ਯੂਨੀਅਨ ਲਈ ਕੰਮ ਕਰਦੇ ਆ ਰਹੇ ਸੀ, ਇਹ ਐਨ ਆਰ ਆਈ ਵੀ ਨੇ, ਇਹਨਾਂ ਨੂੰ ਅਸੀਂ ਪੰਜਾਬ ਕੋਰ ਕਮੇਟੀ ਦਾ ਮੈਂਬਰ ਬਣਾਇਆ ਔਰ ਦੋ ਜ਼ਿਲ੍ਹਿਆਂ ਦਾ ਇਹਨਾਂ ਨੂੰ ਇੰਚਾਰਜ ਲਾਇਆ ਗਿਆ। ਇੱਕ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ, ਦੂਸਰਾ ਜ਼ਿਲ੍ਹਾ ਨਵਾਂ ਬਣਿਆ ਜਿਹੜਾ ਉਹ ਮਲੇਰਕੋਟਲਾ। ਉਸ ਤੋਂ ਬਾਅਦ ਸੁਖਪ੍ਰੀਤ ਸਿੰਘ, ਜਿਨ੍ਹਾਂ ਨੂੰ ਲੁਧਿਆਣਾ ਯੂਥ ਵਿੰਗ ਦਾ ਜਨਰਲ ਸੈਕਟਰੀ ਜ਼ਿਲ੍ਹੇ ਦਾ ਲਾਇਆ ਗਿਆ। ਸੁਖਬੀਰ ਸਿੰਘ, ਜਿਨ੍ਹਾਂ ਨੂੰ ਜ਼ਿਲ੍ਹਾ ਯੂਥ ਲੁਧਿਆਣਾ ਦਾ ਪ੍ਰਧਾਨ ਲਾਇਆ ਗਿਆ। ਹਰਦੀਪ ਸਿੰਘ ਬਾਜਰਾ, ਜਿਨ੍ਹਾਂ ਨੂੰ ਵਾਈਸ ਪ੍ਰਧਾਨ ਲੁਧਿਆਣਾ ਲਾਇਆ ਗਿਆ। ਨਰਿੰਦਰ ਸਿੰਘ, ਜਿਨ੍ਹਾਂ ਨੂੰ ਪ੍ਰਧਾਨ ਹਲਕਾ ਗਿੱਲ ਲਾਇਆ ਗਿਆ। ਅਵਤਾਰ ਸਿੰਘ ਬੱਗਾ, ਜਿਨ੍ਹਾਂ ਨੂੰ ਸਰਕਲ ਪ੍ਰਧਾਨ ਲਾਇਆ ਗਿਆ। ਜੁਝਾਰ ਸਿੰਘ, ਜਿਨ੍ਹਾਂ ਨੂੰ ਲੁਧਿਆਣਾ ਜ਼ਿਲ੍ਹੇ ਦਾ ਸੈਕਟਰੀ ਲਾਇਆ ਗਿਆ। ਨਰਿੰਦਰ ਸਿੰਘ, ਜਿਨ੍ਹਾਂ ਨੂੰ ਯੂਥ ਵਿੰਗ ਦਾ ਲੁਧਿਆਣੇ ਦਾ ਸੈਕਟਰੀ ਲਾਇਆ ਗਿਆ। ਤੋ ਇਹ ਜਿਹੜੀਆਂ ਨਿਯੁਕਤੀਆਂ, ਪਲਵਿੰਦਰ ਸਿੰਘ ਸੰਧੂ, ਜਿਨ੍ਹਾਂ ਨੂੰ ਹਲਕਾ ਪ੍ਰਧਾਨ ਲਾਇਆ ਗਿਆ। ਤੋ ਇਹ ਸਾਰੀਆਂ ਜਿਹੜੀਆਂ ਨਿਯੁਕਤੀਆਂ ਨੇ ਅੱਜ ਉਹ ਕੀਤੀਆਂ, ਕਿਉਂਕਿ ਹਰ ਮਹੀਨੇ 'ਚ ਸਾਡੀ ਜ਼ਿਲ੍ਹਾਵਾਰ ਮੀਟਿੰਗ ਜਿਹੜੀ ਹੁੰਦੀ ਹੈ, ਅਸੀਂ ਉਹਦੇ ਵਿੱਚ ਯੂਨੀਅਨ ਦੇ ਨਾਲ ਜਿਹੜੇ ਨਵੇਂ ਸਾਡੇ ਸੱਜਣ ਜੁੜਦੇ ਆ, ਉਹਨਾਂ ਨੂੰ ਅਸੀਂ ਨਿਯੁਕਤੀਆਂ ਦਿੰਦੇ ਆ। ਜਿਸ ਤਰ੍ਹਾਂ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੁਲੱਖਣ ਸਿੰਘ ਮੰਡ ਹੈ, ਸਾਡੇ ਜਗਜੀਤ ਸਿੰਘ ਅਰੋੜਾ ਨੇ ਜਨਰਲ ਸੈਕਟਰੀ ਪੰਜਾਬ, ਔਰ ਕੂਨਰ ਸਾਹਿਬ ਹੈ, ਹੋਰ ਵੀ ਸਾਡੇ ਚੇਅਰਮੈਨ ਸਾਹਿਬ ਹੈ। ਸੋ ਅਸੀਂ ਇਹ ਨਵੇਂ ਜਿਹੜੇ ਨਿਯੁਕਤੀਆਂ ਅਸੀਂ ਹਰ ਮਹੀਨੇ ਕਰਦੇ ਰਹਿੰਦੇ ਆ। ਸੋ ਅੱਜ ਵੀ ਜਿਹੜੀਆਂ ਨਿਯੁਕਤੀਆਂ ਕੀਤੀਆਂ ਔਰ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅੱਜ ਇੱਥੇ ਚੜ੍ਹਦੀ ਕਲਾ ਲਈ ਅਰਦਾਸ ਹੋਈ ਹੈ। ਸੋ ਮੈਂ ਆਸ ਕਰਦਾ ਜਿੰਨੇ ਵੀ ਨਵੇਂ ਸਾਡੇ ਅਹੁਦੇਦਾਰ ਅੱਜ ਚੁਣੇ ਗਏ ਆ ਕਿ ਉਹ ਯੂਨੀਅਨ ਦੀ ਚੜ੍ਹਦੀ ਕਲਾ ਵਾਸਤੇ, ਯੂਨੀਅਨ ਦੀ ਤਰੱਕੀ ਵਾਸਤੇ ਦਿਲ ਲਾ ਕੇ ਆਪਣਾ ਕੰਮ ਕਰਨਗੇ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਚੜੂਨੀ ਇਹ ਜਾਣੀ ਇਸ ਗੱਲ ਤੋਂ ਜਾਂਦੀ ਹੈ ਕਿ ਭਾਰਤੀ ਕਿਸਾਨ ਯੂਨੀਅਨ ਚੜੂਨੀ ਇੱਕ ਇਮਾਨਦਾਰ ਔਰ ਨਿਧੜਕ ਜਥੇਬੰਦੀ ਹੈ, ਜਿਹੜੀ ਜਿੱਥੇ ਵੀ ਕੋਈ ਗੱਲ ਕਹਿ ਦੇਵੇ ਉਸ ਗੱਲ ਦੇ ਉੱਤੇ ਖਰੀ ਉਤਰਦੀ ਹੈ। ਜਿਸ ਤਰ੍ਹਾਂ ਤੁਸੀਂ ਪਿਛਲੇ ਦਿਨੀ ਦੇਖਿਆ ਹੋਊਗਾ, ਹਰਿਆਣੇ ਦੇ ਵਿੱਚ ਸਾਡੇ ਰਾਸ਼ਟਰੀ ਪ੍ਰਧਾਨ ਜਿਨ੍ਹਾਂ ਨੇ ਚੌਲਾਂ ਦਾ ਘਟਾਲਾ, ਕਿੰਨੇ ਕਰੋੜਾਂ ਦਾ ਚੌਲਾਂ ਚੌਲਾਂ ਦਾ ਘਟਾਲਾ ਜਿਹੜਾ ਪਕੜਿਆ ਔਰ ਸਰਕਾਰ ਦੇ ਨਾਸਾਂ ਦੇ ਵਿੱਚ ਧੂੰ ਕਰਤਾ ਕਿ ਇਹਦੀ ਜਾਂਚ ਕੀਤੀ ਜਾਵੇ, ਔਰ ਅੱਜ ਉਹ ਜਾਂਚ ਚੱਲ ਰਹੀ ਹੈ। ਇਸੇ ਤਰੀਕੇ ਸਾਡੇ ਹਰਿਆਣੇ ਦੇ ਵਿੱਚ ਔਰ ਪੰਜਾਬ ਦੇ ਵਿੱਚ ਜਿਹੜੇ ਜ਼ਿਲ੍ਹਾਵਾਰ ਜਿਹੜੀ ਸਾਡੇ ਪ੍ਰਦਰਸ਼ਨ ਨੇ ਉਹ ਚੱਲ ਰਹੇ ਆ, ਚਾਹੇ ਉਹ ਕਿਸਾਨਾਂ ਦੀ ਲੜਾਈ ਹੋਵੇ, ਚਾਹੇ ਉਹ ਮਜ਼ਦੂਰਾਂ ਦੀ ਲੜਾਈ ਹੋਵੇ, ਚਾਹੇ ਉਹ ਛੋਟੇ ਦੁਕਾਨਦਾਰਾਂ ਦੀ ਲੜਾਈ ਹੋਵੇ, ਹਮੇਸ਼ਾ ਭਾਰਤੀ ਕਿਸਾਨ ਯੂਨੀਅਨ ਚੜੂਨੀ ਤੁਹਾਨੂੰ ਅੱਗੇ ਖੜੀ ਮਿਲਦੀ ਹੈ ਔਰ ਇਸੇ ਤਰੀਕੇ ਹੀ ਗਾਂਹ ਵੀ ਕੰਮ ਕਰਦੀ ਰਹੇਗੀ। ਆਪ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਮੇਰੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਸਾਡੀ ਯੂਨੀਅਨ ਦੇ ਜਿਹੜੇ ਅਹੁਦੇਦਾਰ ਆ ਉਹਨਾਂ ਬਾਰੇ ਜਾਂ ਸਾਡੀ ਯੂਨੀਅਨ ਬਾਰੇ ਦੱਸਿਆ। ਬਹੁਤ ਬਹੁਤ ਧੰਨਵਾਦ।
ਮੈਨੂੰ
ਇਹ ਜ਼ਿਲ੍ਹਾ ਪ੍ਰਧਾਨ ਨੇ ਜੀ।
ਭਾਰਤੀ ਕਿਸਾਨ ਯੂਨੀਅਨ ਚੜੂਨੀ, ਜੋ ਕਿ ਸਾਡੇ ਲੁਧਿਆਣਾ ਜ਼ਿਲ੍ਹਾ ਦੀ ਜ਼ਿੰਮੇਵਾਰੀ ਪ੍ਰਧਾਨ ਜੀ ਨੇ ਦਿੱਤੀ ਸੀ, ਸਾਡੇ ਪ੍ਰਧਾਨ ਜੀ ਸਰਦਾਰ ਗੁਰਨਾਮ ਸਿੰਘ ਜੀ ਚੜੂਨੀ ਔਰ ਪੰਜਾਬ ਪ੍ਰਧਾਨ ਸਾਡੇ ਅਰਮਿੰਦਰ ਸਿੰਘ ਜੀ ਹੈਪੀ, ਜਿਨ੍ਹਾਂ ਨੇ ਕਿ ਬਹੁਤ ਵੱਡੀ ਜ਼ਿੰਮੇਵਾਰੀ ਦੇ ਨਾਲ ਮੈਨੂੰ ਦਿੱਤੀ ਵੀ ਜ਼ਿਲ੍ਹੇ ਜ਼ਿਲ੍ਹੇ ਆਪਣੇ ਜ਼ਿਲ੍ਹੇ ਦੇ ਵਿੱਚ ਮੀਟਿੰਗ, ਸਾਨੂੰ ਹਰ ਮਹੀਨੇ ਮੀਟਿੰਗ ਚਾਹੀਦੀ ਆ। ਪਰ ਅਸੀਂ ਪ੍ਰਧਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਅੱਜ ਸਾਡੀ ਜੋ ਕਿ ਜਥੇਬੰਦੀ ਨੇ, ਯੂਨੀਅਨ ਨੇ ਸੁਖਮਨੀ ਸਾਹਿਬ ਦੇ ਗੁਰੂ ਦਾ ਓਟ ਆਸਰਾ ਵੀ ਲਿਆ, ਇੱਥੇ ਭੋਗ ਪਏ ਨੇ। ਉਹਦੇ ਵਿੱਚ ਸਾਡੇ ਜਗਜੀਤ ਸਿੰਘ ਜੀ ਪੂਨਰ ਸਾਹਿਬ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕਰਕੇ ਸੰਗਤਾਂ ਨੂੰ ਚਾਹ ਪਾਣੀ ਦਾ ਲੰਗਰ ਵੀ ਨਾਲ ਤਿਆਰ ਕਰਾ ਕੇ ਤਾਂ ਸੰਗਤਾਂ ਨੂੰ ਪ੍ਰੇਰਿਤ ਕੀਤਾ। ਅਸੀਂ ਪ੍ਰਧਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਉਹ ਪੂਰੇ ਰਾਸ਼ਟਰ ਦੀ ਲੜਾਈ ਲੜ ਰਹੇ ਆ। ਅਸੀਂ ਪ੍ਰਧਾਨ ਜੀ ਦੀ ਸੁੱਖ ਸ਼ਾਂਤੀ ਵਾਸਤੇ ਅੱਜ ਸੁਖਮਨੀ ਸਾਹਿਬ ਦੇ ਭੋਗ ਦੀ ਇੱਥੇ ਅਰਦਾਸ ਕਰਵਾਈ ਆ ਵੀ ਪ੍ਰਧਾਨ ਜੀ ਨੂੰ ਇਦਾਂ ਹੀ ਚੜ੍ਹਦੀ ਕਲਾ ਰਵੇ। ਸਾਡੇ ਪ੍ਰਧਾਨ ਜੀ ਰਾਸ਼ਟਰੀ ਪ੍ਰਧਾਨ ਕਿ ਗਰੀਬਾਂ ਦੀ ਔਰ ਮਜ਼ਲੂਮਾਂ ਦੀ, ਹਰ ਇੱਕ ਵਰਗ ਦੀ ਵੀ ਆਵਾਜ਼ ਉਠਾਉਂਦੇ ਰਹਿਣ। ਅਸੀਂ ਪ੍ਰਧਾਨ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ। ਪਰ ਪ੍ਰਧਾਨ ਜੀ ਨੂੰ ਅਸੀਂ ਇੱਕ ਬੇਨਤੀ ਜ਼ਰੂਰ ਕਰਾਂਗੇ ਵੀ ਸਾਡੀ ਜਿੰਨੀ ਵੀ ਜਥੇਬੰਦੀ ਆ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਜਿੰਨੀ ਵੀ ਜਥੇਬੰਦੀ ਆ, ਸਾਡੇ ਨਵਜੋਤ ਸਿੰਘ ਜੀ ਗਰੇਵਾਲ ਨੂੰ ਅਸੀਂ ਇਹ ਜ਼ਰੂਰ ਬੇਨਤੀ ਕਰਦੇ ਆ ਵੀ ਸਾਰੀ ਜਥੇਬੰਦੀ ਨੂੰ ਇੱਕ ਕਰਕੇ ਪਰ ਅਸੀਂ ਇੱਕ ਝੰਡੇ ਥੱਲੇ ਸਾਡੀ ਲੜਾਈ ਲੜੀ ਜਾਵੇ ਤਾਂ ਅਸੀਂ ਬਹੁਤ ਵਧੀਆ ਰਵਾਂਗੇ। ਔਰ ਸਾਡੇ ਜਗਦੀਸ਼ ਸਿੰਘ ਜੀ ਅਰੋੜਾ ਸਾਹਿਬ ਪਹੁੰਚੇ ਨੇ, ਇਹ ਥੋੜਾ ਜਿਹਾ ਇਹਨਾਂ ਦੀ ਵੀ ਮੀਟਿੰਗ ਉਧਰ ਚੱਲਦੀ ਸੀਗੀ, ਥੋੜੇ ਜਿਹਾ ਲੇਟ ਹੋ ਗਏ ਆਉਣ ਦੇ ਵਿੱਚ, ਪਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੀ ਕਿ ਇਹਨਾਂ ਨੇ ਸਾਨੂੰ ਜ਼ਿਲ੍ਹੇ ਦੀ ਜ਼ਿੰਮੇਵਾਰੀ ਦੇ ਕੇ, ਇਹੋ ਜਿਹੀਆਂ ਜੇ ਸਾਡੀ ਹਰ ਜ਼ਿਲ੍ਹੇ ਦੇ ਵਿੱਚ ਮੀਟਿੰਗ ਹੋਊਗੀ ਤਾਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਜਿੰਦਾਬਾਦ ਰਹੂਗੀ ਤੇ ਜਿੰਦਾਬਾਦ ਹੀ ਹੈ।